ਲਓ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਕੰਮ ਚੱਲ ਪਿਆ ਜੀ ਫੇਰ ਅੱਜ, ਪਰ ਮੀਂਹ ਨੇ ਰਾਤ ਕੰਮ ਖਰਾਬ ਕਰਤਾ। ਲਾਈਟ ਨਹੀਂ ਆਈ ਸਾਰੀ ਰਾਤ, ਬਿਨਾਂ ਲਾਈਟ ਤੇ ਹੀ ਆ। ਅਬੇ ਕਮਾਲਪੁਰ ਕਿਹੜੇ ਆਈ ਹੋਣੀ ਲਾਈਟ, ਉਹ ਵੀ ਆਪਣੇ ਤੇ ਹੀ ਜਾਂਦੀ ਆ।
ਹਾਂ, ਉਹ ਵੀ ਬੰਦ ਆ, ਬੰਦ ਹੀ ਹੋ।
ਆ ਹੁਣ ਆਈ ਤੀ, ਫੇਰ ਭੱਜ ਗਈ।
ਦੇਖਿਆ ਹੋਣਾ ਟ੍ਰੇਲ ਮਾਰ ਕੇ ਵੀ ਹਾਂ।
ਟਰਾਇਲ ਦੇਖਿਆ ਤਾਂ। ਉਹ ਤਾਂ ਚੱਲਦਾ, ਉਹ ਇਨਵਰਟਰ ਪਰ ਆ। ਹੈਂ? ਲੇਵਲ ਵਾਲੀ ਨਾਲੀ ਵੀ ਇੱਥੇ ਹੀ ਪਈ ਹੋਣੀ, ਰੁਲਦੀ ਵਿਚਾਰੀ ਕਿਤੇ। ਇੱਥੇ ਦੇਖ ਆ ਖੂੰਜੇ 'ਚ।
ਇੱਥੇ ਤਾਂ ਮੈਂ ਦੇਖ ਲਈ ਸਾਰੀ। ਖੁੱਲੀ ਚ ਨਾ ਹੋਵੇ।
ਇਹ ਖੁੱਲ, ਉਹ ਇੱਟਾਂ 'ਤੇ ਪਈ ਆ ਭਾਈ। ਤਾਂ ਫਿਰ ਅੱਜ ਹੁਣ ਰਸੋਈ ਨੂੰ ਖਾਲੀ ਕਰਕੇ ਉਹਦੇ ਵਿੱਚ ਫਰਸ਼ ਦੀ ਤਿਆਰੀ ਕਰਨੀ ਇੱਕ, ਇੱਕ ਉਰੇ ਫਰਸ਼ ਦੀ ਮੈਂ ਤਿਆਰੀ ਕਰੀਏ। ਹੋਰ ਕੰਮ ਤਾਂ ਅੱਜ ਹੋਣਾ ਨਹੀਂ, ਲਪਾਈ ਦਾ ਵੀ, ਪਾਣੀ ਗੈਲ, ਲਾਈਟ ਗੈਲ। ਫਿਰ ਇਹਦੇ ਕਰਕੇ ਇਹੀ ਤਿਆਰੀ ਆ ਵੀ ਇੱਥੇ ਤਿਆਰੀ ਸ਼ੁਰੂ ਕਰੀਏ ਅੱਜ। ਬਾਕੀ ਦੇਖਦੇ ਆ ਜੀ। ਬਾਬੇ ਜੇ ਜ਼ੋਰ ਦੇ ਲੈ ਬਾਬੇ, ਆ ਕੇ ਕਰਨ ਲਾਤੀ ਮਿੱਟੀ ਪਰਾਂ। ਹਜੇ ਥੋੜ੍ਹਾ ਲੱਗਣਾ ਉਰੇ। ਲੈ, ਲੈ, ਲੈ।
ਰੋੜੀ ਪਾ ਕੇ ਨਹੀਂ ਅੱਧੇ ਚੱਲਣਾ ਬਣਾਇਆ।
ਉਹ ਉੱਥੇ ਨੂੰ ਪਾਣੀ ਆ ਗਿਆ ਪਾਈਪ 'ਚ ਨੂੰ। ਥੱਲੇ ਨੂੰ ਪਾਣੀ ਭੱਜ ਕੇ ਇੱਥੇ ਆ ਕੇ ਖੜ ਗਿਆ। ਇੱਧਰ ਠੀਕ ਆ ਸਾਰੀ ਉਹ। ਇੱਥੇ ਨੀਵਾਂ ਦਾ ਫਰੀ ਦੇ ਕਰਕੇ ਉਰੇ ਪਾਣੀ ਪੁੱਜਣੇ ਕਰਕੇ ਜ਼ਿਆਦਾ ਦਲਦਲ ਉੱਥੇ ਹੋ ਗਈ ਆ, ਪਰਾਂ ਠੀਕ ਆ ਜੇ।
ਪਾਣੀ ਖੜ ਗਿਆ।
ਹਾਂ, ਇੱਥੇ ਜ਼ਿਆਦਾ ਏ।
ਸਾਡੇ ਦਿਨ ਦੀ ਸ਼ੁਰੂਆਤ ਹੋਣ ਲੱਗੀ ਆ ਅੱਜ, ਫਰਸ਼ ਗਿਰਤੇ ਹੈਂ।
ਅੱਜ ਦੇ ਦਿਨ ਦੀ ਸ਼ੁਰੂਆਤ ਹਲੇ ਖਾਸੀ ਗੱਲ ਨਹੀਂ ਹੈਗੀ, ਅੱਜ ਦੇ ਦਿਨ ਤਾਂ ਘੁੰਮਣ ਘੁਮਾਈ ਆ। ਵੀ ਇੱਧਰ ਨੂੰ ਹੋ ਲੋ, ਇੱਧਰ ਨੂੰ ਹੋ ਲੋ ਬਸ।
ਅੱਜ ਲਾਈਟ ਨੇ ਭਾਈ, ਲਾਈਟ ਨੇ ਲਿਆਇਆ ਪਿਆ ਥੋੜਾ ਜਿਹਾ।
ਲਾਈਟ ਵੀ ਆ ਜਾਵੇ ਤਾਂ ਵੀ ਕੰਮ ਗੜਬੜੇ ਆ।
ਉਹ ਪਾਣੀ ਮਗਰ ਉੱਧਰ ਜਾ ਕੇ ਨਹੀਂ ਪਲਾਸਟਰ ਕਰਨ ਲੱਗ ਜਾਂਦੇ।
ਉਹ ਵੀ ਲੱਗ ਜਾਂਦੇ ਆ। ਹੈਂ?
ਨਹੀਂ, ਫਿਰ ਉੱਥੇ ਰੋੜੀ ਪਾ ਕੇ ਮਿੱਟੀ ਪੱਧਰਾ ਹੋ ਜੂਗਾ।
ਪਹਿਲਾਂ ਅੰਦਰ ਤੇ ਰੋੜੀ ਕੱਢੀ ਆ ਆਹ। ਹੁਣ ਅੰਦਰ ਤੇ ਮਿੱਟੀ ਨਿਕਲਣੀ ਆ, ਫੇਰ ਰੋੜੀ ਪੈਣੀ ਆ। ਉਹ ਤਾਂ ਕੋਈ ਨਹੀਂ, ਚੱਲ।
ਆਪਾਂ ਨੇ ਕਰ ਦੇਣਾ ਕੁਛ ਨਾ ਕੁਛ।
ਹੁਣ ਤੂੰ
ਅੰਦਰ ਨਾ ਬਾਹਰਲੇ ਪਾਸੇ ਚਿੰਬੜ ਕੇ ਭਾਈ, ਅੰਦਰ ਨਾ ਜਾਓ।
ਨਾ ਨਾ, ਝੀਰੀਆਂ ਵੀ ਰਹਿੰਦੀਆਂ ਬਾਬੇ, ਬਾਹਰ ਵੀ ਮਾਰਨੇ ਨੂੰ, ਅੰਦਰ ਵੀ ਰਹਿੰਦੀ ਇੱਕ। ਚੱਲ ਦੇਖਦੇ ਅੱਜ, ਕੋਈ ਨਹੀਂ। ਹੁਣ ਇਹ ਨਿਸ਼ਾਨ ਪਰੇ ਚੱਕੀ ਪੈਣ ਵਾਲੇ ਪਰ।
ਹਾਂ।
ਫੇਰ ਉੱਪਰ ਚੱਲ ਫੇਰ ਹੋਰ।
ਲਾ। ਠੀਕ ਆ।
ਹਾਂ। ਇਹ ਤਾਂ ਫੇਰ 2 ਫੁੱਟ ਵਾਲੇ ਨਿਸ਼ਾਨ ਪਰ ਤੇ ਹੀ ਆ। ਔਰ ਨਾਲੇ ਇਹੀ ਨਿਸ਼ਾਨ ਫੇਰ ਸ਼ੈੱਡ ਦੇ ਕੰਮ ਆਜੂ। ਚੱਲ ਇੱਥੇ ਵੀ ਲਾ ਦੇ, ਲਾਈ ਚੱਲ ਜਿੱਥੇ ਲੋਟ ਆਉਂਦਾ।
ਹਾਂ।
ਫਾਇਦਾ ਹੀ ਇਹਦਾ।
ਬਾਬੇ ਇਹਨੇ ਰਹਿਣ ਦੇ, ਫੇਰ ਇਹਨੇ ਨੂੰ ਉਰੇ ਫਿਰ ਸੁੱਕ ਜਾਣ ਦੇ ਮਾੜਾ ਜਿਹਾ। ਇੱਧਰ ਫੇਰ ਲਾ।
ਢਾਲ ਦਾ ਬਾਪੂ ਹਲੇ ਕੁਛ ਨਹੀਂ ਪਤਾ, ਮਿਸਤਰੀ ਨੂੰ ਨਹੀਂ ਪਤਾ ਹਲੇ।
ਹਲੇ ਮਿਸਤਰੀ ਨੂੰ ਵੀ ਨਹੀਂ ਪਤਾ। ਹਲੇ ਤਾਂ ਆਰਡਰ ਹੋਣੇ ਆ।
ਹਜੇ ਮਿੱਟੀ ਵਿਛਾ ਕੇ ਦੇਖਦੇ ਆ। ਲੈਵਲ ਦੱਸੂਗਾ ਹੁਣ ਵੀ ਇੱਕਣਾ ਇੱਕਣਾ ਕਰੋ।
ਜੀ ਨਹੀਂ ਲੱਗਦਾ। ਹੈਂ?
ਉਹਦੇ ਕਣਕ ਵਾਲੇ ਕਮਰੇ 'ਚ ਬੰਦ ਕਰ ਦੇ।
ਇੱਕ ਬੰਦਾ ਹੋਰ ਆ ਗਿਆ ਇਹਨੂੰ ਫੜਨ ਵਾਸਤੇ, ਦੇਖ ਲੈ ਸੁੱਖੇ, ਇੰਨੀ ਡਿਮਾਂਡ ਆ ਯਾਰ।
ਅਰਸ਼ਵੀਰ ਵੀ ਆ ਗਿਆ।
ਅਰਸ਼ਵੀਰ ਵੀ ਆ ਗਿਆ ਲੈਣ ਤੈਨੂੰ। ਲੈ, ਇਹ ਕਾਂਡ ਆ ਇਹ?
ਆ ਕਾਹਨੂੰ ਹੈ? ਪਾਣੀ ਨੂੰ।
ਨਹਾਉਣੇ ਨੂੰ ਆ।
ਇਹ ਵੀ ਹਾਂ, ਮੈਂ ਦੇਖ ਲੈ ਵੀ ਖੋਲ ਕੇ ਲੈ ਜਾਣੀ ਨਾ ਪੈ ਜੇ ਮੈਂ।
ਲੈ। ਦੱਸ, ਇਹ ਚ ਖੋਲ ਕੇ ਲੈ ਜਾਣੇ ਦਾ ਕੀ ਚੱਕਰ ਆ?
ਨਵੀਂ ਤਕਨੀਕ ਵਰਤੀ
ਬਾਈ। ਜਦੋਂ ਤੋੜ ਆਉਂਦੀ ਆ।
ਯਾਰ, 24 ਘੰਟੇ ਪਾਣੀ ਨਹੀਂ ਪੀ ਸਕਦਾ ਡੰਗਰ।
ਸਾਨੂੰ ਵੀ ਮਸ਼ੀਨ ਲਾ ਦੇ, ਕਹਿੰਦੀ ਇੱਥੇ ਤੇ
ਹਾਂ।
ਥੋੜਾ ਥੋੜਾ ਛੱਡ ਦੇ ਕਰਨਾ।
ਛੱਡਣਾ ਥੋੜੋ ਆ, ਆਪਣੇ ਆਪ ਆ ਜਾਣਾ।
ਲੈਵਲ ਕਰ ਲੈਣਾ।
ਜਦ ਉਹਨੇ ਪੀ ਲਿਆ ਘੁੱਟ, ਘੁੱਟ ਆ ਜਾਏਗਾ ਨਾ।
ਅੱਛਾ, ਲੈਵਲ ਆਊਗਾ ਉਹਦਾ।
ਲੈਵਲ।
ਠੀਕ ਆ।
ਆ ਬਾਬਾ ਸੁਣ ਲੈ, ਕਹਿੰਦਾ ਮੱਛਰ ਵਾਲਾ ਜੀ।
ਬਾਬੇ, ਇਹ ਤਾਂ ਇਹੀ ਕੰਮ ਆ ਬਸ।
ਹਾਂ।
ਮੈਨੂੰ ਜਿਹਾ ਭੇਜ ਯਾਰ ਕੰਮ।
ਕਾਹਦੇ ਵਾਸਤੇ?
1 ਮਿੰਟ ਵਾਸਤੇ ਚਾਹੀਦਾ ਬਸ। ਇਹਨੂੰ ਦਿਖਾਉਣਾ ਕੁਛ, ਜਦੇ ਮੁੜ ਜਾਣਾ ਬਸ ਐਂ। ਆ ਬੱਦਲ ਬੋਲਦਾ।
ਬੱਦਲ ਗੜਕਦਾ ਪੂਰੀ ਯਾਰ।
ਸੁੱਖੇ।
ਤੂੰ ਵੀ ਸੁੱਖੇ ਨੂੰ ਲੈਣਾ ਆ?
ਬੱਦਲ ਗੜਕਦਾ।
ਪਹਿਲਾਂ ਦੋ ਟਾਸ ਪਾ ਲਓ, ਕਿਹਨੇ ਲੈ ਕੇ ਜਾਣਾ।
ਲੈ ਬਾਈ, ਆਜਾ।
ਸੁੱਖੇ, ਇੰਨੀ ਡਿਮਾਂਡ ਯਾਰ। ਹੈਂ? ਹਾਂ, ਹਾਂ।
ਪੰਜ ਟਰਾਲੀਆਂ ਥੱਲੇ ਪੈ ਗਈਆਂ ਹੁਣ।
ਹੈਂ?
ਪੰਜ ਟਰਾਲੀਆਂ।
ਸਾਢੇ ਕੁ ਤਿੰਨ ਚਾਰ ਪੈ ਗਈਆਂ।
ਥੱਲੇ।
ਉਹ ਨਹੀਂ ਆ। ਤੈਂ ਕਿਹਾ?
ਟਰਾਲੀ ਪੈ ਗਈ ਸਾਰੀ। ਪਹਿਲਾਂ ਜਗ੍ਹਾ ਫੇਰ ਮੈਨੂੰ ਘੱਟ ਲੱਗੀ ਜਾਂਦੀ ਹੈ।
ਬਾਈ ਜੱਟਾਂ ਕੋਲ ਤਾਂ ਤੂੰ ਚਾਹੇ ਸਾਰਾ ਛੱਤ ਲਾ, ਤਾਂ ਵੀ ਥੋੜੀ ਓ ਲੱਗਣੀ ਆ।
ਥੋੜੀ ਲੱਗਣੀ ਆ। ਉਰੇ ਟਰਾਲਾ ਖੜ ਗਿਆ, ਜਗ੍ਹਾ ਤਾਂ ਸਾਰੀ ਕਵਰ ਆ ਇਹ।
ਬਾਬੇ, ਉਹ ਵੀ ਨਿਸ਼ਾਨੀ ਭਲਾ ਜਿੱਥੇ।
ਹਾਂ, ਫੇਰ ਹਿੱਲ ਗਿਆ ਸਿਸਟਮ ਹੁਣ।
ਹਾਂ। ਥੋੜਾ ਘਟਾ ਤਾ ਹੋਰ।
ਚੱਲ ਦੇਖ।
ਉੱਚਾ ਕਰੂੰਗਾ ਇੰਨਾ ਇੱਧਰ।
ਹਾਂ, ਆਹ ਸ਼ੈੱਡ ਚੱਕ ਦੇਣਾ।
ਨਾ, ਆਹ ਤਾਂ ਫਿਰ ਠੀਕ ਆ ਨਹੀਂ ਮੈਂ ਰੱਖਣਾ।
ਹੈ। ਨਾ, ਸ਼ੈੱਡ ਉੱਚਾ ਚੱਕ ਦੇਣਾ ਥੱਲੇ ਤੇ।
ਮਿੱਟੀ ਪਊਗੀ ਇਹਦੇ ਚ।
ਹਾਂ, ਮਿੱਟੀ।
ਉਹ ਤਾਂ ਚੱਲ ਚੱਕ ਦੇਣਾ, ਫਿਰ ਆਹ ਇੰਨਾ ਲੈਵਲ ਕਾਹਦਾ ਕੱਢਦਾ ਇੰਨਾ ਇਹ?
ਇਹਦਾ ਫਰਸ਼ ਲੈਵਲ ਆਉਣਾ।
ਇੱਥੇ ਆਉਣਾ।
ਊਂ ਤੂੰ ਬੜਾ ਲੇਵਲ ਵਾਲਾ ਬਣਦਾ, ਕੱਲ ਉਰੀ ਮਿੱਟੀ ਧਰਾਈ ਗਿਆ, ਹੁਣ ਪਰਲੇ ਪਾਸੇ ਨੂੰ ਖਿੱਚੀ ਜਾਂਦਾ। ਕੰਮ ਤੇਰਾ ਸੋਹਣਾ ਏ।
ਇਹ ਕਰਾਉਂਦਾ ਜਿਹੜਾ ਕਰਾਉਂਦਾ ਮਿਸਤਰੀ, ਉਹ ਐਵੇਂ ਕਹਿੰਦਾ ਲੈਵਲ ਕੱਢ ਦੇ।
ਕੱਲ ਉਰੇ ਗੇਰੀ ਗਏ, ਹੁਣ ਪਰਲੇ ਪਾਸੇ ਨੂੰ ਖਿੱਚੀ ਜਾਓ।
ਹਾਂ, ਬਹੁਤ ਜ਼ੋਰ ਮਾਰਿਆ ਜੀ,
ਓ।
ਇਹਨੇ ਲੈਵਲ ਨਹੀਂ ਕੱਢਿਆ, ਮੈਂ ਕਿਹਾ ਕਹੀਂ ਤਾਂ ਕਹਿ, ਮੈਂ ਕੱਢ ਦੇ। ਤੈਨੂੰ ਜ਼ਿਆਦਾ ਪਤਾ ਸਿਰ ਦੇ।
ਲੈਵਲ ਕੱਢ ਕੇ ਗੇਰ ਦੇ, ਵਧੀਆ ਰਹਿਣਾ ਤਾਂ।
ਹੋਰ।
ਚੱਲ ਕੋਈ ਨਹੀਂ, ਰਲਾ ਦੋ, ਰਲਾ ਦੋ ਛੇਤੀ, ਆਪਾਂ ਵੀ ਆਪਣਾ ਪਲੰਬਰ ਵਾਲਾ ਕੰਮ ਕਰੀਏ।
ਤੁਸੀਂ ਤੇ ਗੰਗੂ ਵਾਲੇ ਬਣਾਈ ਬੈਠੇ ਖਾ ਲਓ ਤਾਂ ਇਕੱਠੇ ਕਰ।
ਉੱਥੇ ਗੰਗੂ ਵਾਲੇ ਬਣਿਆ ਬਾਬੇ, ਪੈਸੇ ਬਹੁਤ ਆ।
ਖੁੰਝੇ 'ਚ ਬਹੁਤ ਇਕੱਠੇ ਕਰੇ ਹੋਏ ਸਾਰੇ।
ਬਾਥਰੂਮ ਦੇ ਹੋ ਗਏ, ਫਿਰ ਇੱਕ ਰਸੋਈ ਦਾ ਨਿਕਲ ਗਿਆ ਇੱਧਰ ਤੇ ਹੁਣ। ਮੈਂ ਕਿਹਾ ਘੜੀ ਘੜੀ ਤਾਂ ਹੋਣਾ ਨਹੀਂ, ਹੁਣ ਦੱਬ ਦਈਏ।
ਆਹ ਬਿਲਕੁਲ।
ਨਵੇੜ ਦਈਏ ਜਿਹੜੇ ਪੈਪ ਹੈਗੇ ਇੱਕ ਦੋ। ਰਲਾ ਲਾ, ਰਲਾ ਲਓ, ਆ ਚੱਲੀ ਉੱਥੇ ਨੂੰ। ਬਸ ਸਰ ਜਾਣਾ ਇਹਦੇ ਗੱਲ। ਲਓ ਜੀ, ਲਾਲ ਰੋੜੀ ਲੱਗੇ ਉਰੇ ਪਾਉਣ ਫਰਸ਼। ਥੋੜਾ ਜਿਹਾ ਵੀ ਪਾ ਲਈਏ। ਮੈਂ ਕਿਹਾ ਵੀ ਉਰੇ ਟਰੈਕਟਰ ਟਰੂਕਟਰ ਧੋਣੇ ਨੂੰ, ਮੈਸਾਂ ਨਲਾਉਣੀਆਂ, ਚਲੋ ਜ਼ਰੂਰੀ ਨਹੀਂ ਹੈਗਾ ਵੀ ਉੱਪਰੇ ਨਲਾਉਣੀਆਂ ਹਰੇਕ ਵਾਰ, ਕਈ ਵਾਰੀ ਉਰੇ ਵੀ ਨਲਾਉਣੀਆਂ ਪੈ ਜਾਂਦੀਆਂ ਸਿਆਲ ਵਿੱਚ, ਜੇਕਣਾ ਵੀ ਉੱਪਰ ਨਹੀਂ ਆਪਾਂ ਨੇ ਗਿੱਲਾ ਕਰਨਾ ਹੈਗਾ ਫਰਸ਼ ਬਹੁਤਾ, ਤਾਂ ਉਰੇ ਨਲਾ ਹੋ ਜੇ ਕਰੂ, ਕੋਈ ਡੰਗਰ ਨਲਾਉਣਾ, ਕੋਈ ਚੀਜ਼ ਧੋਣੀ ਕੋਈ ਹੋਰ। ਮੈਂ ਕਿਹਾ ਵੀ ਇੰਨਾ ਕੁ ਆਪਾਂ ਉੱਥੇ ਤੱਕ ਆਏ ਲਾਲ ਰੋੜੀ ਦਾ ਫਰਸ਼ ਪਾ ਦਈਏ, ਵਧੀਆ ਰਹੂਗਾ। ਲਾਲ ਰੋੜੀ ਵੀ ਮੁੱਕ ਜੂਗੀ ਨਾਲੇ ਆਪਣੀ, ਨਾਲੇ ਬਜਰੀ ਜਿਹੜੀ ਉਹ ਵੀ ਲੱਗ ਜੂਗੀ ਕੰਢੇ, ਸਾਰਾ ਕੁਝ ਸਹੀ ਹੋ ਜੂ। ਤੇ ਇੰਨੀ ਕੁ ਸਲਾਹ ਕਰੀਏ ਵੀ ਇੱਥੇ ਤੱਕ ਪਾ ਦਈਏ, ਬਾਕੀ ਉੱਧਰ ਪਾ ਦੇਣਾ ਰਸੋਈ ਦੇ ਮੂਹਰੇ। ਆਹ ਚੀਜ਼ ਇੰਨਾ ਕੁ ਨਿਬੇੜਤੀ ਕੰਮ। ਹੁਣ ਇੱਕ ਰੇੜਾ ਭਰ ਕੇ ਲਿਆਉਂਦੇ ਰੇਤੇ ਦਾ, ਇਹ ਖੱਡਾਂ ਵਿੱਚ ਰੇਤਾ ਭਰੀਏ ਇਹਨਾਂ ਵਿੱਚ। ਇੱਕ ਰੇੜਾ ਭੇਜਦੇ ਇਹਨਾਂ ਨੂੰ ਲੈਣ ਬਾੜੇ ਚੋਂ, ਐਂ ਭਰੀ ਜਾਊਂਗਾ ਖੱਡਾਂ, ਐਨ ਭਰ ਜੂਗੀਆਂ ਵਧੀਆ ਜਿੰਨੀਆਂ ਵੀ ਹੈਗੀਆਂ। ਚਲੋ ਦੇਖਦੇ ਆ, ਭੇਜਦੇ ਇਹਨਾਂ ਨੂੰ ਇੱਕ ਰੇੜਾ ਲੈਣ।
ਜੀ, ਰੇਤਾ ਪਾਤਾ ਹੈ।
ਹੈਂ?
ਮੈਂ ਰੇਤਾ ਪਾਤਾ।
ਇਹ ਤਾਂ ਪਤਾ ਜੀ, ਐਮਐਲਏ ਸਾਹਿਬ ਪੁੱਜੇ ਨੇ ਸਾਡੇ ਕੋਲ ਦੇਖਣ। ਅਜੇ ਬਹੁਤ ਦਿਨਾਂ ਬਾਅਦ ਆਇਆ ਇਹ।
ਹੈ ਜੀ?
ਹਾਂ।
ਠੀਕ।
ਪਾਸ ਆ?
ਨਾ ਨਾ, ਬਹੁਤ ਵਧੀਆ ਬਣ ਗਿਆ।
ਕੌਲੇ ਦੱਸੋ ਤਾਂ ਜੀ ਤੁਸੀਂ ਮੈਸਾਂ ਵਾਲੇ।
ਨਾ ਨਾ, ਵਧੀਆ।
ਕੌਲੇ। ਠੀਕ ਆ?
ਠੀਕ ਤਾਂ ਹੈਗਾ, ਪਾਸ ਹੋਏ ਤੇ ਹੋਣਗੇ ਕੌਲੇ ਤਾਂ ਕਿ।
ਜਾਂ ਪੀਣਗੀਆਂ ਹੈ।
ਹਾਂ। ਜੇ ਕਿਸੇ ਨੇ ਨਾ ਕੋਈ ਭੰਨਿਆ ਤੋੜਿਆ, ਉਹ ਕਿਤੇ ਸੂਈ ਨੂੰ ਘੁਮਾ ਕੇ ਖੜਦੀ ਵਿੱਚ ਫੋਨ ਕਰਿਆ ਵਾ ਹੋਵੇ।
ਬਾਬਾ ਜੀ ਦੀ ਗੱਲ ਇਹੀ ਆ। ਬਾਬਾ ਜੀ ਦਾ ਇਹ ਪੁਆਇੰਟ ਆ ਕਿ ਜੇ ਵਿੱਚ ਕਿਸੇ ਨੇ ਫੋਸ ਕਰਿਆ ਹੋਇਆ।
ਕਰ ਲੈ, ਪੈਰ ਕਾ ਕਰ ਲੈ। ਅੱਛਾ।
ਜੇ ਵਿੱਚ ਕਿਸੇ ਨੇ ਫੋਸ ਕਰਿਆ ਉਹ, ਬਾਬਾ ਜੀ ਦਾ ਇਹੀ ਟੈਨਸ਼ਨ ਆ ਕਿ ਫੋਸ ਦਾ ਔਖਾ ਹੋ ਜਾਣਾ।
ਫਿਰ ਪਾਣੀ ਕੱਢ ਦੇ ਕਰਨਾ, ਹੋਰ ਕਿਆ।
ਇਹ ਤਾਂ ਹੈ।
ਕਰਨਾ ਜਦੇ।
ਹੋਰ ਵੀ ਚੱਲਦੀ ਹੈ,
ਬੱਬੇ ਆ ਗਿਆ, ਬੱਬੇ ਦਾ ਲੰਚ ਆ ਗਿਆ।
ਬਾਬੇ ਦੀ ਸੁਣ ਤਾਂ ਦਿੱਤੀ ਨਹੀਂ ਤੈਂ। ਕਿਆ ਬਾਬੇ?
ਪਿਛਲੇ ਬਾਬੇ ਕੀਲਾ ਕੱਢੋ ਰੱਖੋ।
ਹਾਂ, ਸੁਣ ਲਾ। ਬਾਬਾ ਕਹਿੰਦਾ ਸੀ ਕੀਲਾ ਕੱਢ ਕੇ ਰੱਖੋ।
ਬਾਈ ਇਧਰ ਕੀਲੇ ਨਾ ਪੂਛ ਬਣਤੀ ਹੈ ਕਿ ਘੁੰਮੂ ਵੀ ਹੋਣੀ।
ਮੈਂ ਤਾਂ ਚੁੱਪ ਹੈਗਾ। ਰੇਤਾ ਆਇਆ, ਮੈਂ ਭਰ ਜਵੇ ਅੱਜ ਕੱਲ ਨੂੰ ਇੱਥੇ ਲੋਡ ਕਰ ਦਈਏ। ਇਹ ਹਿੱਲ ਕੇ ਇੱਟ ਜਾਏ ਥੱਲੇ ਬਹਿ ਜਾਂਦਾ, ਪਰ ਉਹ ਸੈੱਟ ਹੋਈ ਜਾਂਦੀ ਹੈ ਇੱਟਾਂ ਹੁਣ।
ਉਹ ਤਾਂ ਹੈ ਜੀ। ਰੋੜੀ ਵੀ ਪਾਤੀ ਹੈ।
ਰੋੜੀ ਦਾ ਵੀ ਚੱਲੀ ਜਾਣਾ। ਹੈ?
ਉੱਥੇ ਤਸਲੇ ਕਾ ਸੁੱਟ ਦਿੰਦੇ ਤੇ ਨਾ ਤਸਲਾ ਚੱਕ ਲਿਆ।
ਤਸਲੇ ਨਾਲ ਸੁੱਟ ਦਿੰਦੇ ਆ ਬਾਬਾ ਜੀ। ਹਲੇ ਬਾਪੂ ਜੀ ਐਨ ਪੱਕਿਆ ਨਹੀਂ, ਰੇਹੜੀ ਨੇ ਨਿਸ਼ਾਨ ਪਾਤੇ ਹੈ ਨਾ।
ਸਿੱਟਦੇ, ਕਹੀਂ ਸਿੱਟਦੇ।
ਹਾਂਜੀ।
ਇਹ ਅਜੇ ਪੱਕਣਾ ਥੋੜਾ ਜਿਹਾ, 2-4 ਦਿਨ ਲੱਗ ਜਾਣਗੇ।
ਉਹੀ ਰੇਹੜੀ ਨੇ ਨਿਸ਼ਾਨ ਪਾਤੇ ਮੈਂ ਕਿਹਾ।
ਹਫ਼ਤਾ।
ਹਾਂ, ਹਾਂ, ਹਫ਼ਤਾ ਕਿਹਾ ਮਿਸਤਰੀ ਨੇ ਜੀ।
ਅਗਲੇ ਬੁੱਧਵਾਰ ਨੂੰ ਬੰਨ੍ਹ ਦਾਂਗੇ ਲੰਗਰ।
ਅੱਜ ਵੀਰਵਾਰ ਅੱਜ।
ਸਾਰਾ ਕਲੀਅਰ ਹੋ ਗਿਆ।
ਅਗਲੇ, ਹਾਂਜੀ, ਕੱਲ੍ਹ ਬੁੱਧਵਾਰ ਨੂੰ ਪਾਇਆ ਤਾ।
ਦੂਏ ਫਰਸ਼ ਨਾਲੋਂ ਵਧੀਆ।
ਪਹਿਲਾਂ ਸੀ ਦੂਆ ਹੀ ਲਾਉਣਾ ਤਾ।
ਨਹੀਂ, ਨਹੀਂ, ਉਹਦੇ ਵੀ ਡੰਗਰ ਤਿਲਕਦਾ।
ਤਿਲਕਦਾ ਵੀ ਨਹੀਂ, ਲਾਉਣਾ ਉਹੀ ਤਾਂ। ਫਿਰ ਜੱਗਾ ਆਇਆ, ਜੱਗੇ ਦੇ ਵੀ ਲੱਗ ਗਿਆ ਪਤਾ ਨਾ, ਮਿਸਤਰੀ ਮੈਂ ਉੱਥੇ ਗਿਆ ਤਾਂ। ਜੱਗਾ ਨੂੰ ਕਿਹਾ ਮੈਂ ਵੀ ਦੂਆ ਫਰਸ਼ ਲਾ ਲੈ, ਜੱਗਾ ਕਹਿੰਦਾ ਉਹ ਨਹੀਂ ਲਾਉਣਾ। ਇੱਕ ਤਾਂ ਮੈਂ ਦੇਖਿਆ ਵੀ ਐਸਟੀਮੇਟ ਲਾ ਕੇ ਉਹਦਾ ਖਰਚਾ ਬਹੁਤ ਆ। ਇੱਕ ਫਿਰ ਤਿਲਕਦਾ ਵੀ ਆ। ਮੈਂ ਕਿਹਾ ਫਿਰ ਇਹਨੂੰ ਤਾਂ ਨਵੀਂ ਇੱਟ ਦਾ ਹੀ ਲਾ ਦੋ।
ਜਿੱਥੇ ਲੱਗੀ ਫੁੱਟ ਗਈ, ਉਹੀ ਨਿਕਲ ਜਾਂਦੀ ਹੈ।
ਮੈਂ ਕਿਹਾ ਫਿਰ ਇਹਨੂੰ ਤਾਂ ਨਵੀਂ ਇੱਟ ਹੀ ਲਾ ਦੋ।
ਘੱਟ ਵੱਜਣ ਦਾ ਡਰ ਰਹਿੰਦਾ ਡੰਗਰ ਦੇ।
1800-1900 ਲੱਗੀ ਇੱਟ, ਨਵੀਂ ਓ ਲਾ ਦੋ।
ਨਾ, ਨਾ, ਵਧੀਆ ਹੈ, ਇਹ ਤਾਂ ਵਧੀਆ ਹੈ।
ਲਾਵੇ ਫਿਰ ਨਵੀਂ ਇੱਟ ਦਾ ਆਇਆ ਵੀ ਇੱਕ ਸਾਰ ਲੱਗ ਜਾਂਦਾ।
ਹਾਂ। ਉਹ ਦੂਏ ਰੋਡ
ਉੱਥੇ ਤੇ ਚੱਕ ਲਾ, ਉੱਥੇ ਤੇ ਚੱਕ ਲਾ ਦੋ ਭਰ ਕੇ। ਦੇਖਿਆ ਮਾੜੀ ਜਿਹੀ।
ਨਹੀਂ ਤਾਂ ਫਿਰ ਉੱਚਾ ਨੀਵਾਂ ਹੋ ਜਾਂਦਾ ਪੁਰਾਣੀ ਇੱਟ ਦਾ। ਹਾਂ। ਉਧਰ ਅਸੀਂ ਰੋੜਿਆਂ ਦੀ ਲਾਇਆ ਪਿਆ ਤਾਂ। ਰੋੜਿਆਂ ਦਾ।
ਰੋੜੇ ਵੀ ਦੂਏ ਪਾਸੇ ਨੂੰ ਕਿ ਵਿੱਚ ਵਾਲੀ ਬ੍ਰਾਂਡਿੰਗ ਜੀ ਵੀ ਦਿਖੇ ਉੱਪਰ। ਕਈ ਜਗ੍ਹਾ ਤੇ ਦੇਖਿਆ ਨਾ।
ਰੋੜੇ, ਇੱਟਾਂ ਵਿੰਗੀਆਂ ਟੇਢੀਆਂ ਅੱਗੇ।
ਪੁੱਠੀਆਂ ਸਿੱਧੀਆਂ ਸਾਰਾ ਕੁਛ।
ਚੱਲ, ਟਾਈਮ ਕਹਿੰਦਾ ਸਭ ਕੁਝ ਚੱਲੀ ਜਾਂਦਾ।
ਹੋਰ?
ਹੁਣ ਮਾਡਰਨ ਆ ਗਿਆ, ਹੁਣ ਉਹਨਾਂ ਨੂੰ ਪਾਣੀ ਦੇਤਾ।
ਹਾਂ, ਹੁਣ ਪਾਣੀ ਵੀ ਆਪਣੇ ਆਪ ਹੋ ਗਿਆ।
ਨਾ, ਨਾ, ਵਧੀਆ ਬਣ ਗਿਆ।
ਬਾਕੀ ਹੁਣ ਮਰਜ਼ੀ ਦਾ
ਜੋ ਮਰਜ਼ੀ।
ਰੱਖਾਂਗੇ।
ਲਾ ਲਵੇ ਉਹਨਾਂ ਨੂੰ।
ਹੈਂ?
ਜਾਂ ਟੋਕੇ ਵਾਲਾ ਵੀ ਲਾ ਦੇ।
ਕਿਆ ਪਤਾ ਇਹਨਾਂ ਨੇ ਕਹਿਣਾ ਵੀ ਡੰਗਰ ਰੱਖਣੇ ਹੀ ਨਹੀਂ।
ਕਾਹਤੇ ਨਹੀਂ ਰੱਖਣੇ ਬਾਬਾ ਜੀ?
ਕਿਆ ਪਤਾ।
ਰੱਖਣੇ ਆ, ਰੱਖਣੇ।
ਰੱਖੇ ਨਹੀਂ ਹੋਣੇ।
ਕਾਹਤੇ?
ਕੱਖ ਤਾਂ ਵੜਦਾ ਨਹੀਂ।
ਕੌਣ ਕਾਹਤੇ ਨਹੀਂ ਵੜਦਾ?
ਪੁੱਛ ਲਾ ਬਾਈ ਨੂੰ।
ਵੜਦਾ ਏ।
ਫਿਰ ਆਏ ਕਹਿਣਾ ਇਹਨਾਂ ਚੀਜ਼ ਜੇ ਕੋਈ ਹੋਈ ਨਹੀਂ ਲੱਗੀ, ਉਹਨੇ ਕਹਿਣਾ ਮਸਕ ਮਾਰਦਾ ਜੀ ਇਹ। ਉਹ ਹੈ।
ਨਾ, ਰੱਖਾਂਗੇ, ਮੈਸਾਂ ਤਾਂ ਰੱਖਾਂਗੇ। ਮੈਂ ਤਾਂ ਕੱਟੀਆਂ ਵੀ ਕਹਿੰਦਾ ਦੋ ਤਿੰਨ ਦੇਖੀਏ।
ਹੈਂ?
ਕੱਟੀਆਂ।
ਰੱਖਣੇ ਬਣੇ ਨਹੀਂ, ਗੋਬਰ ਗੈਸ ਵੀ ਬੰਦ ਹੋ ਜਾਣਾ।
ਉਹ ਨਹੀਂ ਨਾ, ਨਾਲ ਇਹਦੀ ਹੋਰ ਗੱਲ ਨਾ ਰੱਖੇ ਤੇ ਕੱਚਾ ਰੱਖ ਕੇ ਨਾ ਅਚਾਰ ਵਾਸਤੇ ਕਰ ਲੈਣਾ।
ਬਾਹਰ ਹੋ ਜਾਣਾ ਅਚਾਰ ਨੂੰ।
ਫਿਰ ਬਾੜਾ ਦਾ ਹੈਗਾ ਜੀ, ਜੇ ਅਚਾਰੇ ਪਾਉਣਾ।
ਅਚਾਰ ਅੱਜ ਕੱਲ੍ਹ ਹੁਣ ਜ਼ਿਆਦਾ ਅਚਾਰ ਦਾ ਚੱਲਣ ਲੱਗ ਗਿਆ ਨਾ।
ਅਚਾਰ ਕਰ ਤੂੜੀ ਪਾਈ ਆ, ਤੂੜੀ ਪਾਈ।
ਤੂੜੀ ਪੂਰੀ ਜਮ੍ਹਾਂ ਕਰਕੇ ਆਪਣਾ।
ਤੂੜੀ ਹੈਗੀ ਆ, ਉਹ ਮੁੱਲ ਮਿਲਦੀ ਹੈ, ਕਿੰਨੇ ਦੀ ਪੰਡ ਦੀ ਬਾਪੂ ਜੀ? ਆਪਾਂ ਲੈ ਕੇ ਆਏ ਸੀ ਜਦ, ਹੈ ਨਾ? ਉਹ ਪੰਡਾਂ 'ਚ ਲੈ ਲਵੇ ਫਿਰ।
ਦੁੱਧ ਦਾ ਚਲੋ, ਜਿਹੜਾ ਘਰ ਦੇ ਵਰਗੀ ਰੀਸ ਥੋੜ੍ਹਾ।
ਉਹ ਤਾਂ ਹੈ ਜੀ।
ਆਪਣੇ ਦੁੱਧ ਦਾ
ਮਿਹਨਤ ਦਾ ਸਾਰਾ ਕੁਝ ਦੇਖਣਾ ਪੈਂਦਾ। ਐਸਟੀਮੇਟ ਲਾ ਕੇ ਫੇਰ।
ਜੇ ਡੰਗਰ ਚਲੋ ਪੰਜ ਸੱਤ ਡੰਗਰ ਪਾਓ।
ਮੋਟਰ ਚਲਾ ਲਾ ਨਹੀਂ।
ਵਾਹੀ ਕੋਈ ਚੱਲੀ ਜਾਂਦੀ, ਇੱਧਰ ਤੇ ਮਿੱਟੀ ਪੱਟ ਕੇ ਉੱਧਰ ਸੁੱਟ ਦੋ, ਉੱਧਰ ਤੇ ਮਿੱਟੀ ਪੱਟ ਕੇ ਉੱਧਰ ਸੁੱਟ ਦੋ। ਵਾਹ, ਮਿੱਟੀ ਪੱਟ ਪਟਾਈ ਹੀ ਚੱਲੀ ਜਾਂਦਾ। ਹਲੇ ਇਹੀ ਚੱਲੀ ਜਾਣਾ 2 ਦਿਨ ਹੋਰ ਛੋਟੂ। ਇੱਧਰ ਤੇ ਮਿੱਟੀ ਪੱਟੀ ਉੱਧਰ, ਉੱਧਰ ਤੇ ਮਿੱਟੀ ਪੱਟਣੀ ਇੱਧਰ। ਆ ਵੀ ਚੱਕ ਦਿਓ ਰੋੜੇ, ਇੱਧਰ ਨੂੰ ਇਕੱਠੇ ਕਰ ਲਿਓ, ਠੀਕ ਹੈ? ਹਾਂ ਦੇਵਰਾਜ, ਆਹੀ ਕੋ ਚੱਲੀ ਜਾਂਦਾ, ਮਿੱਟੀ ਇੱਧਰ ਤੇ ਪੱਟੀ ਉੱਧਰ, ਉੱਧਰ ਤੇ ਪੱਟੀ ਇੱਧਰ। ਕੱਲ ਉੱਥੇ ਮਿੱਟੀ ਤਾਰੀ ਗਏ, ਉੱਥੇ ਤੇ ਇੱਧਰ ਨੂੰ ਖਿੱਚਤੀ ਅੱਜ।
ਉਹੀ ਗੱਲ ਆ, ਪੂਰੀ ਦਾ ਕੰਮ ਨਿਬੜ ਜੂਗਾ, ਨਹੀਂ ਅਗਲਾ ਆ ਜਾਂਦਾ ਭਾਈ ਮਿਸਤਰੀ ਤੇ।
ਉਹ ਤਾਂ ਹੀ ਮੈਂ ਕਿਹਾ, ਮੈਂ ਕਿਹਾ ਚੱਲ ਅੱਜ ਜੇ ਉਹਦਾ ਨਿਬੜ ਜਵੇ ਤਾਂ ਏ।
ਵਧੀਆ ਬਾਈ, ਮੂਹਰੇ ਚਾਲ ਬਣ ਗਈ ਉਹਦੇ ਬਾਅਦ।
ਇੱਧਰ ਸਾਡੇ ਕਿ ਨਹੀਂ ਕੰਮ ਲੋਟ ਆ ਗਿਆ।
ਹਾਕਾ ਮਾਰਦੇ, ਆਹ ਕਰ ਦੋ ਜੀ, ਨਹੀਂ ਉਹਨਾਂ ਦਾ ਆਹ ਕਰ ਦੋ। ਮੈਂ ਤਾਂ ਨਹੀਂ ਹੋਊਗਾ, ਚਾਹੇ ਕੱਲ ਨੂੰ ਉੱਧਰ ਲੱਗ ਜੇ ਸੀ।
ਜਿੱਧਰ ਮਰਜ਼ੀ ਲੱਗੀ ਜਾਵੇ ਹੁਣ ਸਾਨੂੰ।
ਬਾਬਾ ਜੀ ਨੂੰ ਪਾਣੀ ਲਾ ਦਿਓ ਕਹਿੰਦਾ ਮੈਂ।
ਕੰਧਾਂ ਨੂੰ ਤਾਂ ਲਾ ਦੇਣਾ ਪਾਣੀ ਹੁਣੀ।
ਕੱਲ ਨੂੰ ਉੱਧਰ ਚਲਾਣਾ।
ਕੱਲ ਨੂੰ ਕਿਹੜਾ ਉਹ ਬਣਵਾਈਏ ਉੱਤੇ। ਹਾਂ ਹਾਂ।
ਆਹ, ਉਹ ਵੀ ਬਣਾ ਦੇਣਾ।
ਹੈਂ? ਇੱਕ ਉਹ ਵੀ ਕਰਵਾ ਲਾ, ਮੈਂ ਕਹਿੰਦਾ ਜੇ ਕਰਵਾਉਣਾ ਨਹੀਂ ਕਰਵਾਉਣਾ।
ਉਹਨੂੰ ਕਿਹਾ, ਉਹਨੂੰ ਤਾਂ ਕੁਝ ਵੀ ਨਹੀਂ ਹੈਗਾ।
ਹਾਂ ਬਾਈ, ਮੈਂ ਤਾਂ ਇਹ ਕਹਿਣਾ ਵੀ ਕੱਲ ਨੂੰ ਲਪਾਈ ਵਾਲਾ ਕੰਮ ਨਿਬੇੜ।
ਲਪਾਈ ਵਾਲੀ ਸਲਾਹ ਅੰਦਰ।
ਡੇਢ ਦਿਨ ਲੱਗਣਾ, ਮੈਂ ਨਾਲ ਆ ਜਾਣਾ ਉਹਦੇ।
ਅੰਦਰ ਝੀਰੀ ਵੀ ਰਹਿੰਦੀ ਉਹਦੀ ਥੋੜੀ ਜੀ।
ਆਵੇ ਉਹਦੇ ਜਦੋਂ ਵੱਜਣ ਕਾ ਟਾਈਮ ਹੁੰਦਾ, ਮੈਂ ਨਾਲ ਲੱਗ ਕੇ।
ਕੱਲ ਨੂੰ ਲਪਾਈ ਵਾਲੀ ਵੀ ਅੰਦਰਲੀ ਲਪਾਈ ਨਿਬੜ ਜਵੇ। ਫੇਰ ਕਾਂਸਾਂ ਪੈ ਜੂਗੀਆਂ।
ਨਿਬੇੜ ਦੂੰਗਾ।
ਫੇਰ ਕਾਂਸਾਂ ਪੈ ਜੂਗੀਆਂ।
ਬਸ ਸਾਨੂੰ ਕੋਈ ਸਾਡੇ ਵਾਲਾ ਮੈਂ ਜੋਗਰਾ ਦੇ ਦਿਆ ਨਾ ਦੇਵਰਾਜ ਨਾਲ।
ਹੈਗਾ ਜੋ ਛੋਟੂ ਹੈਗਾ।
ਮੈਂ ਸੁੱਖ।
ਲਾ ਕੇ ਮਿਲ ਗਿਆ ਇੱਕ ਫੜਾ ਦੋ ਦੋਹਾਂ ਨੂੰ।
ਆ ਦੇ ਬਾਬਾ ਹੈ, ਬਾਬੇ ਦਾ ਦਮ ਤੋੜਨਾ ਤੁਸੀਂ।
ਹਾਂ, ਕੋਈ ਗੱਲ ਨਹੀਂ ਜੀ, ਚੱਕ ਕੇ
ਬਾਬਾ ਇਹ 911। ਆ ਇਹਨੂੰ ਰੱਖ ਬਾਬੇ।
ਕੱਲ ਨੂੰ ਨਾ ਤੇ ਅਸੀਂ ਆਹ ਗੱਠੇ ਗੁੱਠੇ ਲਿਆ ਕੇ ਤੇ ਸਰਕਾਰ ਨੇ ਜਿਹੜੀ ਹੋਰ ਸਮਾਨ ਆ, ਉੱਧਰ ਕਰਵਾ ਲੈਣਾ। ਠੀਕ ਆ? ਉਹ ਇੱਟਾਂ ਦਾ ਤੇ ਠੇਕਾ ਹੋ ਜੂਗਾ ਕਿ ਕੱਢਣੀਆਂ ਪੈਣੀਆਂ ਬਾਹਰ?
ਕਿਹੜੀਆਂ? ਨਹੀਂ, ਕੱਢਣੀਆਂ ਨਹੀਂ ਹੈਗੀਆਂ, ਕੱਢਣੀ ਨਹੀਂ ਹੈਗੀ। ਤੂੰ ਕਿੱਧਰ ਨੂੰ ਆਇਆ? ਮੈਂ ਕਿਹਾ ਕੰਧ ਪਰ ਨੂੰ ਛਾਲ ਮਾਰ ਕੇ ਆਇਆ।
ਖੈਰਾਬਾਦ ਦੇਖੀਏ ਕਿਤੇ ਨਹੀਂ ਕਿ ਮੈਂ।
ਹੈਂ? ਇੱਕਣੇ ਸਾਰ ਦੇਣਾ ਉਹਦਾ।
ਚਲ ਠੀਕ ਆ, ਲਾ ਕੇ ਲੱਗੀ ਹੋਈ। ਹਾਂ, ਕਾਕੇ ਲਾ ਕੇ ਉਹ ਤਾਂ ਮਾੜੀ ਜਿਹੀ ਟਾਇਲ।
ਸਾਰ ਦੇਣਾ ਇੱਕਣੇ ਉਹਦਾ।
ਸਿਰੇ ਤੱਕ ਗੈਲ ਪਈ।
ਉਹ ਟਾਇਲ ਅੰਦਰ ਤੇ ਮੈਂ ਕਾਹਨੂੰ ਕੱਢਣੀ ਬਾਹਰ ਯਾਰ। ਮੈਂ ਨਾ ਬਾਹਰ ਬਾਕੀ ਲੇਵਲ ਬਣਾ ਦੇਣਾ, ਉਨੀ ਕੁ ਜਗ੍ਹਾ ਛੱਡ ਲੈਣੀ। ਉਹਦਾ ਦੋ ਇੱਟਾਂ ਦੀ ਤਾਂ ਜਗ੍ਹਾ ਹੈ, ਹੁਣ ਕਰੇ ਕਿਆ? ਕਿਹੜਾ ਬਾਹਰ ਕੱਢੂੰਗਾ, ਫੇਰ ਅੰਦਰ ਕਰੂੰਗਾ ਉਹਨੂੰ। ਆਹੀ ਨਿਬੇੜ ਦੇਣਾ ਇੱਧਰ। ਕਿੱਦਾਂ? ਬਾਬੇ ਕਾ ਪਿਆਰ ਆ ਹੁਣ। ਉਹ ਦੱਲੀ। ਕੱਲ ਨੂੰ ਜਾਣਾ ਅੱਜ ਲਈ ਯਾਰ, ਤੇਰੇ ਨਾਨਕੇ ਵਾਲੇ ਨੂੰ। ਲੈ। ਉਹ ਯਾਰ ਕ੍ਰੈਸ਼ਰ 'ਤੇ ਰੇਤਾ ਵੀ ਨਹੀਂ ਲਵਾ ਸਕਦਾ ਤੂੰ। ਫਿਰ ਤੈਨੂੰ ਵੀ ਲੈ ਜਾਣ ਤਾਂ ਕਿਆ ਹੋ ਗਿਆ? ਲੈ।
ਕੈਮਰਾ ਕਰ ਕਿੱਥੇ ਹੋ ਜੂਗਾ?
ਹਾਂ। ਹੋਰ ਸੁਣਾ ਫਿਰ।
ਠੀਕ ਆ।
ਬੜਾ ਬੁਰਾ ਹਾਲ ਕਰੀ ਫਿਰਦਾ ਅੱਜ।
ਥੋੜਾ ਜਿਹਾ ਇਹ ਦੱਸ ਕੇ ਆਏ।
ਯੂਰੀਆ ਕਿੱਥੇ ਤੇ ਚੱਕਿਆ?
ਆਂਟੀ ਕੋਲ।
ਸੁਸਾਇਟੀ 'ਚ ਵੀ ਆ ਗਏ ਤਾਂ ਅੱਜ।
ਆਂਟੀ ਕੋਲ ਲੈ ਕੇ ਆਏ ਸੀ ਸਾਡੇ। ਅਰੇ ਹੋਰ ਚੱਕਣਾ ਜਾਂ।
ਡਾਇਆ?
ਸਭ ਚੱਕਣਾ।
ਹਾਏ, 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 ਬਲੈਕ ਕਰਦਾ। ਓ, ਚੱਲੂਗਾ ਕੱਲ੍ਹ ਨੂੰ?
ਕੱਲ੍ਹ ਨੂੰ ਕਿਆ ਕਰਨਾ?
ਲੈ ਘੁਮਾ ਲਿਆਵਾਂ ਚੱਲ। ਰੇਤਾ ਲੈ ਕੇ ਆਉਣਾ।
ਰੇਤਾ?
ਹਾਂ, ਇੱਕ ਟਰਾਲਾ ਕ੍ਰੈਸ਼ਰ ਵਾਲਾ।
ਹੁਣ ਗੱਲ ਨਿਕਲਿਆ ਇਹ।
ਮਰਜ਼ੀ ਤੇਰੀ। ਦੇਖ ਲੈ ਜੇ ਜਾ ਸਕਦਾ। ਚੱਲ ਠੀਕ ਆ ਦਿੱਲੀ ਸੇਠ। ਹੈਂ?
ਠੀਕ ਰਿਹਾ ਰਾਤ?
ਮੌਸਮ? ਹਾਂ, ਤੈਂ ਆਰਡਰ ਕਰਤਾ, ਮੌਸਮ ਜਦੇ ਵਿਗੜ ਗਿਆ।
ਮੌਸਮ ਯਾਰ ਥੋੜਾ ਹੋਇਆ ਕੰਮ। ਠੰਡ ਤਾਂ ਹੋਈ ਰਾਤ।
ਠੰਡ ਤਾਂ ਹੋ ਗਈ।
ਠੰਡ ਤਾਂ ਅੱਜ ਵੀ ਹੈਗੀ ਆ, ਹਵਾ ਤਾਂ ਦੇਖ ਕਿਹੜੇ ਹਿਸਾਬ ਨਾਲ ਚੱਲਦੀ ਆ। ਹਾਂ, ਠੰਡ ਨੂੰ ਕਿਆ ਕਰੂ, ਲਾਈਟ ਭੱਜ ਜਾਂਦੀ ਆ, ਪੱਖਾ ਵੀ ਚੱਲਣ ਤੇ ਹਟ ਜਾਂਦਾ ਫਿਰ। ਲੈ।
5 ਲੀਟਰ ਤਾਂ ਮੇਰਾ ਤੇਲ ਲਵਾਤਾ ਵੀ ਅਗਲੇ ਦਾ।
ਚੱਲੀ ਜਾਂਦਾ।
ਚੱਲ ਠੀਕ ਆ ਦਿੱਲੀ ਸੇਠ। ਆ ਦੱਲੀ ਨੂੰ ਨਾ ਫੇਰ ਦਈਏ ਰੂਲਰ ਦੀ ਜਗ੍ਹਾ।
ਤੈਨੂੰ ਬੁਲਾ ਲਓ, ਨਲਕਾ ਭਰ ਦੂਗਾ।
ਫਾਲੀ ਨੂੰ ਚੱਕ ਕੇ ਇੱਥੇ ਮਾਰੀਏ ਚਾਰ ਵਾਰੀ ਉੱਪਰ ਤੇ ਥੱਲੇ।
ਮਾਰ, ਪਹਿਲਾਂ ਇੱਥੇ ਮਾਰ।
ਲੈ।
ਤੇਰੇ ਉੱਪਰ ਤੱਕ ਕਰ।
ਉਹ ਦੱਲੀ। ਲੈ ਚੱਕ ਕੇ ਉੱਪਰ ਥੱਲੇ ਸਿੱਟੀਏ ਪੰਜ ਸੱਤ ਵਾਰੀ। ਪ੍ਰਵੀਨ ਫੜ ਲੈ ਇਹਨੂੰ ਆਲੇ ਦੁਆਲੇ ਤੇ ਲੱਤਾਂ ਤੇ।
ਮਹਿੰਗਾ ਪੈ ਜਾਣਾ।
ਹੈਂ? ਸੁਹਾਗੇ ਵਾਂਗੂ ਖਿੱਚਦੀ ਐ। ਢੂਹੀ ਰਗੜ ਹੋ ਜੂ ਸ਼ਾਇਦ ਦੀ।
ਮਹਿੰਗਾ ਪੈ ਜਾਣਾ ਬਾਬੇ।
ਸਾਡੇ ਕੋਲ ਖੇੜੀ ਤੇ ਰਗੜੇ ਦੇ ਇੱਕ ਵਾਰੀ।
ਤੂੰ ਸਸਤਾ ਕਦ ਪੈਂਦਾ? ਓ। ਲੈ।
ਮਹਿੰਗਾ ਪੈ ਜਾਣਾ।
ਪਿੱਛੇ ਤੇ ਦੇਵਰਾਜਾ ਹੋਰ ਪਿੱਛੇ ਨੂੰ ਪਰਾਂ ਨੂੰ।
ਉਹ ਪੈ ਨਹੀਂ ਮੈਂ
ਤਾਂ ਹੀ ਤਾਂ ਚੱਕਿਆ, ਦੱਬ ਹੀ ਜਾਣਾ ਇਹ। ਟਰੈਕਟਰ ਨਹੀਂ ਫੇਰ ਦੇਣਾ ਹੁਣ। ਜਾਂ ਟਰੈਕਟਰ ਫੇਰਨਾ ਉਹਨੇ ਦਬ ਜਾਣਾ। ਆ ਵੀ ਦੇਵਰਾਜ ਹੋਰ ਖਿੱਚੋਣੀ ਉਰੇ ਤੇ ਥੋੜੀ ਜਿਹੀ। ਆਹਾ। ਇਹ ਸਾਲੀ ਪੰਗੇ ਪਾਉਂਦੀ, ਕੱਲ ਇੱਥੇ ਤਾਰੀ ਗਏ, ਬਾਬੇ ਨੂੰ ਪੁੱਛ ਲੈ, ਅੱਜ ਖਿੱਚੀ ਗਏ। ਆ ਮਿੱਟੀ ਵਾਲੇ ਜਹਾਜ਼ ਰੱਖਦੀ ਸਾਨੂੰ ਤਾਂ। ਜਾਂ ਲੱਕੜੀਆਂ ਸਾਲੀਆਂ ਕਦੇ ਉਹ ਉੱਥੇ, ਉੱਥੇ ਤੇ ਇੱਥੇ, ਉੱਥੇ ਤੇ ਇੱਥੇ, ਆਹੀ ਕੁ ਚੱਲੀ ਜਾਂਦਾ।
ਉਹ ਕਿ ਜਿਹੜਾ ਮੇਰੀਆਂ ਬੱਲੀਆਂ, ਉਹ ਬੱਲੀਆਂ ਨੂੰ ਕਿਹਾ ਕੱਢ ਲੈ ਆਪਣੀ ਜਿਹੜੀਆਂ ਹੈਗੀਆਂ ਲੈ ਜਾ ਕੇ।
ਲੈ ਬਾਪੂ ਕਹਿੰਦਾ ਜਦੇ ਵੇਚ ਦੇ, ਉਹ 300-400 ਰੁਪਏ ਕੁਇੰਟਲ ਦਿੰਦਾ ਤਾਂ ਕੰਮ ਨਹੀਂ ਆਉਂਗੀਆਂ।
ਕੰਮ ਨਹੀਂ ਆਊਗੀਆਂ।
ਬਾਪੂ। ਲੈ, ਇਹਨੇ ਕਿਹੜੇ ਰੋਟੀਆਂ ਪਕਾਉਣੀਆਂ? ਉਹਨਾਂ ਨੂੰ ਪੁੱਛ ਕੇ ਦੇਖ, ਇਹਨਾਂ ਨੂੰ ਰੋਟੀਆਂ ਚਾਹੀਦੀਆਂ ਅੰਦਰ, ਰੌਲਾ ਪਾਉਂਦਾ ਅਗਲਾ ਬਾਲਣ ਨੂੰ। ਉਹ, ਹੈਂ?
ਜਦ ਤਾਂ ਬੂਲਰ ਹੁੰਦੇ ਨਹੀਂ ਤੇ।
ਹੁਣ ਪਪੂਲਰ ਕਿੱਥੇ ਛਾਂਗਦੇ ਆ, ਕੋਈ ਰੱਖੀ ਆ?
ਉਹ ਤਾਂ ਛੱਡੀ ਉਹ ਨਹੀਂ ਛੱਡਦਾ ਕੋਈ, ਉਹ ਤਾਂ ਟੋਕਾ ਕਰਾ ਦਿੰਦਾ ਆਪ। ਜਿਹੜੀ ਛਾਂਗਦੇ ਅਸੀਂ, ਉਹ ਸਿਆਲ 'ਚ ਗਰਾ ਲਾ ਦੇਣਾ। ਗੰਨੇ ਵਾਲੇ ਭਈਏ ਰੌਲਾ ਪਾਈ ਜਾਂਦੇ ਬਾਲਣ ਨੂੰ।
ਅਗਲਾ ਕਹਿੰਦਾ ਬਾਲਣ ਚੱਕ ਲਿਆ,
ਹੁਣ ਤਾਂ ਟੋਕਾ ਟੁੱਕ ਕੇ ਜਦੇ ਬਾਲਣ ਖਤਮ ਆ।
ਜੇ ਕਿਸੇ ਲੈਣ ਵੀ ਜਾਊਂਗਾ, ਅਗਲਾ ਕਹਿੰਦਾ ਵੀ ਟੋਕੇ ਦੇ ਹਿਸਾਬ ਨਾਲ ਮੈਨੂੰ ਪੈਸੇ ਦੇ ਦੇ, ਐ ਕਹਿੰਦੇ ਅਗਲੇ।
ਉਹ ਤਾਂ ਹੈ ਉਹ ਆ।
ਹਾਂ, ਕੁਆਂਟਲ ਦੇ ਹਿਸਾਬ ਨਾਲ। ਅਸੀਂ ਦੇਖੀ ਬਹੁਤ ਕੰਮ ਇਹ ਕਰਦੇ।